ਸਤਿ ਸ਼੍ਰੀ ਅਕਾਲ ਦੋਸਤੋ। Punjab ਸਰਕਾਰ ਵੱਲੋਂ ਸੂਬੇ ਦੇ ਵਿੱਚ ਖੇਤੀ ਵਿਭਿੰਨਤਾ ਲਿਆਉਣ ਵਾਸਤੇ ਅਤੇ ਜਿਹੜੇ ਐਸਸੀ ਵਰਗ ਨਾਲ ਸੰਬੰਧਿਤ ਲੋਕ ਹੈਗੇ ਨੇ, ਉਹਨਾਂ ਦਾ ਆਰਥਿਕ ਪੱਧਰ ਉੱਚਾ ਚੱਕਣ ਵਾਸਤੇ, ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਨ ਵਾਸਤੇ ਇੱਕ ਸਕੀਮ ਸ਼ੁਰੂ ਕੀਤੀ ਗਈ ਹੈ, ਜਿਹਦਾ ਨਾਮ ਹੈਗਾ Scheme for Promotion of dairyfarming as Livelihood for SC Beneficiaries। ਇਸ ਸਕੀਮ ਦੇ ਤਹਿਤ ਜਿਹੜੇ ਐਸਸੀ ਵਰਗ ਨਾਲ ਸੰਬੰਧਿਤ 18 ਸਾਲ ਤੋਂ 50 ਸਾਲ ਤੱਕ ਦੇ, ਚਾਹੇ ਉਹ ਮਰਦ ਹੈਗੇ ਨੇ, ਚਾਹੇ ਔਰਤਾਂ ਹੈਗੀਆਂ ਨੇ, ਉਹਨਾਂ ਨੂੰ ਡੇਅਰੀ ਵਿਕਾਸ ਵਿਭਾਗ ਜਿਹੜਾ ਹੈਗਾ, ਉਹਨਾਂ ਵੱਲੋਂ 15 ਦਿਨ ਦੀ ਫ੍ਰੀ ਟ੍ਰੇਨਿੰਗ ਦਿੱਤੀ ਜਾਣੀ ਹੈ। ਇਸ ਟ੍ਰੇਨਿੰਗ ਦੇ ਦੌਰਾਨ ਉਹਨਾਂ ਨੂੰ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਸ਼ੁਰੂ ਕਰਨ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਊਗੀ ਅਤੇ ਉਸ ਤੋਂ ਬਾਅਦ ਸਰਟੀਫਿਕੇਟ ਵੀ ਦਿੱਤਾ ਜਾਊਗਾ। ਇਸ ਟ੍ਰੇਨਿੰਗ ਤੋਂ ਬਾਅਦ ਫਿਰ ਉਹਨਾਂ ਨੇ ਜਿਹੜਾ ਆਪਣਾ ਡੇਅਰੀ ਯੂਨਿਟ ਸਥਾਪਿਤ ਕਰਨਾ, ਉਹਦੇ ਵਿੱਚ ਵੀ ਵਿਭਾਗ ਵੱਲੋਂ ਪੂਰੀ ਮਦਦ ਕੀਤੀ ਜਾਊਗੀ। ਇਸ ਦੇ ਨਾਲ ਲੋਨ ਅਤੇ ਸਬਸਿਡੀ ਦਾ ਪ੍ਰਬੰਧ ਵੀ ਕੀਤਾ ਗਿਆ। ਸੋ ਦੋਸਤੋ, ਇੱਕ ਗੱਲ ਹੋਰ ਹੈ ਵੀ ਜਦੋਂ ਤੁਹਾਨੂੰ ਇਹ ਟ੍ਰੇਨਿੰਗ ਮਿਲੀ ਗਈ, ਟ੍ਰੇਨਿੰਗ ਦੇ ਦੌਰਾਨ ਤੁਹਾਨੂੰ 3500 ਰੁਪਇਆ ਬਤੌਰ ਵਜ਼ੀਫਾ ਵੀ ਅਦਾ ਕੀਤਾ ਜਾਊਗਾ ਵਿਭਾਗ ਵੱਲੋਂ। ਸੋ ਅਪੀਲ ਕਰਦੇ ਹਾਂ, ਜਿਹੜੇ ਵੀ ਐਸਸੀ ਵਰਗ ਨਾਲ ਸੰਬੰਧਿਤ 18 ਤੋਂ 50 ਸਾਲ ਤੱਕ ਦੇ ਵਿਆਹੇ ਹੋਏ ਮਰਦ ਅਤੇ ਔਰਤਾਂ ਹੈਗੇ ਨੇ, ਉਹ ਆਪਣੇ ਤੁਹਾਡੇ ਨੇੜੇ ਕੋਈ ਵੀ ਜਿਹੜਾ ਵੀ ਡੇਅਰੀ ਸਿਖਲਾਈ ਕੇਂਦਰ ਹੋਊਗਾ, ਜਿੱਦਾਂ ਹੁਣ ਆਪਣੇ Punjab ਦੇ ਵਿੱਚ ਤਕਰੀਬਨ 9 ਡੇਅਰੀ ਸਿਖਲਾਈ ਕੇਂਦਰ ਹੈਗੇ ਨੇ। ਜਿੱਦਾਂ ਇਕੱਲੇ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਮੋਗਾ ਬਾਘਾ ਪੁਰਾਣਾ ਰੋਡ 'ਤੇ ਇੱਕ ਗਿੱਲ ਪਿੰਡ ਹੈਗਾ, ਲੁਧਿਆਣੇ ਦੇ ਵਿੱਚ ਬੀਜਾ ਹੈਗਾ, ਸਰਦੂਲਗੜ੍ਹ, ਅੱਬਲ ਖੁਰਾਣਾ, ਇਸ ਤੋਂ ਇਲਾਵਾ ਹੋਰ ਟੋਟਲ 9 ਸੈਂਟਰ ਹੈਗੇ ਨੇ ਡੇਅਰੀ ਵਿਕਾਸ ਵਿਭਾਗ ਦੇ। ਉੱਥੇ ਤੁਸੀਂ 8 ਤਰੀਕ ਨੂੰ ਜਾ ਕੇ ਆਪਣਾ ਸੰਬੰਧਿਤ ਦਸਤਾਵੇਜ਼ ਨਾਲ ਲਿਜਾ ਕੇ ਉੱਥੇ ਦੇ ਸਕਦੇ ਹੋ। ਜਿਹੜਾ ਇਹਦੇ ਵਾਸਤੇ ਜਿਹੜੀਆਂ ਸ਼ਰਤਾਂ ਹੈਗੀਆਂ ਨੇ, ਉਹ ਸੁਣ ਲਓ। ਜਿਨ੍ਹਾਂ ਨੇ ਵੀ ਟ੍ਰੇਨਿੰਗ ਕਰਨੀ ਹੈ, ਉਹ ਪੰਜਵੀਂ ਪਾਸ ਹੋਣਾ ਚਾਹੀਦਾ, ਉਹਦੇ ਕੋਲ ਐਸਸੀ ਦਾ ਸਰਟੀਫਿਕੇਟ ਹੋਣਾ ਚਾਹੀਦਾ, Punjab ਦੇ ਰਹਿਣ ਦਾ ਸਬੂਤ ਹੋਣਾ ਚਾਹੀਦਾ ਹੈ, ਆਧਾਰ ਕਾਰਡ ਹੋਣਾ ਚਾਹੀਦਾ ਹੈ ਅਤੇ ਇੱਕ ਤੁਹਾਡੇ ਕੋਲ ਵੈਲਿਡ ਕੋਈ ਬੈਂਕ ਅਕਾਊਂਟ ਹੋਣਾ ਚਾਹੀਦਾ ਜਿਹੜਾ ਚੱਲ ਰਿਹਾ ਹੋਵੇ, ਜਿਹਦੇ ਵਿੱਚ ਵਿਭਾਗ ਵੱਲੋਂ ਤੁਹਾਨੂੰ 3500 ਰੁਪਇਆ ਟ੍ਰਾਂਸਫਰ ਕੀਤਾ ਜਾਣਾ। ਸੋ ਦੋਸਤੋ, ਇਹ ਬਹੁਤ ਹੀ ਵਧੀਆ ਇਹ ਸਿਖਲਾਈ ਦਾ ਇੱਕ ਚੰਗਾ ਸਕੀਮ ਹੈਗੀ ਆ, ਜਿਹਦੇ ਤਹਿਤ ਐਸਸੀ ਵਰਗ ਨਾਲ ਸੰਬੰਧਿਤ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਸਕਿਲਡ ਕਰਕੇ ਅਤੇ ਉਸ ਤੋਂ ਬਾਅਦ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਦੇ ਨੇ। ਇਹ ਜਿਹੜੀ 8 ਤਰੀਕ ਨੂੰ ਜਿੰਨੇ ਵੀ 9 ਸੈਂਟਰਾਂ ਦੇ ਤੁਹਾਡੇ ਨਾਲ ਗੱਲ ਕੀਤੀ ਹੈ, 8 ਜੁਲਾਈ ਨੂੰ ਇਹ ਟ੍ਰੇਨਿੰਗ ਕਾਉਂਸਲਿੰਗ ਰੱਖੀ ਗਈ ਹੈ। ਇਸ ਤੋਂ ਇਲਾਵਾ 15 ਜੁਲਾਈ ਤੋਂ ਇਹ ਜਿਹੜੀ 15 ਦਿਨ ਦੀ ਟ੍ਰੇਨਿੰਗ ਆ, ਇਹ ਸ਼ੁਰੂ ਹੋ ਜਾਊਗੀ। ਤਕਰੀਬਨ ਇਹ ਜੁਲਾਈ ਦੇ ਵਿੱਚ ਟ੍ਰੇਨਿੰਗ ਖਤਮ ਹੋਏਗੀ ਅਤੇ ਅਗਲੇ ਅਗਸਤ ਮਹੀਨੇ ਤੋਂ ਤੁਹਾਡਾ ਯੂਨਿਟ ਜਿਹੜਾ ਤੁਸੀਂ ਸਥਾਪਿਤ ਕਰਨਾ, ਉਹਦੇ ਵਾਸਤੇ ਕਾਰਵਾਈ ਸ਼ੁਰੂ ਹੋ ਜਾਊਗੀ। ਸੋ ਜਿੰਨੇ ਵੀ ਐਸਸੀ ਵਰਗ ਨਾਲ ਸੰਬੰਧਿਤ ਲੋਕ ਹੈਗੇ ਨੇ, ਡੇਅਰੀ ਕਿੱਤੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਇਸ ਕਾਉਂਸਲਿੰਗ ਦੇ ਵਿੱਚ ਜ਼ਰੂਰ ਪਹੁੰਚਣਾ ਚਾਹੀਦਾ ਹੈ ਅਤੇ ਆਪਣੇ ਡੇਅਰੀ ਯੂਨਿਟ ਸਥਾਪਿਤ ਕਰਕੇ ਆਪਣੇ ਆਪ ਦੀ ਜਿਹੜੀ ਆਰਥਿਕਤਾ ਨੂੰ, ਉਹਨੂੰ ਮਜ਼ਬੂਤ ਕਰਨਾ ਚਾਹੀਦਾ। ਧੰਨਵਾਦ ਜੀ।